ਹਾਂਜੀ, ਉਹ ਮੁਲਾਜ਼ਮ ਮੁਲਾਜ਼ਮ ਬੈਠੂ ਇੱਕ ਅੱਧਾ ਨਾਲ। ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਪਿੰਡ ਧਾਵੇ ਪਹੁੰਚੇ ਹਾਂ, ਜਿੱਥੇ ਕਿ ਇੱਕ ਪਰਿਵਾਰ ਦੇ ਉੱਪਰ ਜਿਹੜਾ ਆ ਅਜੀਬੋ ਗਰੀਬ ਮਾਮਲਾ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਮੁੰਡੇ ਦੀਆਂ ਭੈਣਾਂ, ਮੁੰਡੇ ਦੀਆਂ ਦੋ ਭੈਣਾਂ ਜਿਹੜਾ ਆਣ ਕੇ ਮੁੰਡੇ ਦੇ ਘਰ ਦੇ ਉੱਤੇ, ਯਾਨੀ ਕਿ ਆਪਣੇ ਭਰਾ ਦੇ ਉੱ- ਘਰ ਦੇ ਉੱਪਰ ਹੀ ਜਿਹੜਾ ਕਬਜ਼ਾ ਕਰਨ ਨੂੰ ਤੁਲੀਆਂ, ਨਾਲ ਵਿਦ ਜਵਾਈ ਉਹਨਾਂ ਦਾ। ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਵਿਕਰਮ ਸਿੰਘ।
ਵਿਕਰਮ ਸਿੰਘ ਜੀ, ਕੀ ਮਸਲਾ ਕੀ ਹੈਗਾ ਅਸਲ 'ਚ?
ਮਸਲਾ ਜੀ, ਸਾਡੀ ਛੋਟੀ ਭੈਣ ਆ, ਧੱਕੇ ਨਾਲ ਕਬਜ਼ਾ ਕਰਨ ਦੀ ਘਰ ਤੇ ਨਾਲ।
ਕਿਉਂ ਕਰ ਰਹੀ ਹੈ ਗੱਲਬਾਤ ਪੁੱਛਣੀ ਸੀ, ਕਾਰਨ ਕੀ ਹੈ?
ਹਿੱਸਾ ਮੰਗਦੀ ਹੈ।
ਹਿੱਸਾ ਮੰਗਦੀ, ਪੈਲੀ ਚੋਂ ਹਿੱਸਾ ਮੰਗਦੀ, ਉਹ ਚ ਦੇ ਦੇਣਾ।
ਪੈਲੀ ਪੈਲੀ ਚੋਂ ਹਿੱਸਾ ਮੰਗਦੀ, ਪੈਲੀ ਚੋਂ ਦੇ ਦਿੱਤਾ ਵਾ, ਪਰ ਘਰ ਤੇ ਜਬਰੀ ਕਬਜ਼ਾ ਕਰ ਲਿਆ ਵਾ।
ਹੂੰ। ਇਸ ਦੇ ਅਹ, ਸਬੰਧ ਵਿੱਚ ਦਰਖਾਸਤ ਦਿੱਤੀ ਥਾਣੇ ਤੁਸੀਂ, ਕੋਈ ਗੱਲਬਾਤ ਕੀਤੀ?
ਦਰ- ਦਰਖਾਸਤ ਦਿੱਤੀ ਸੀ, ਸਗੋਂ ਜ਼ਿਆਦਾ ਪਰੇਸ਼ਾਨ ਕਰਦੇ ਆ ਦਰਖਾਸਤ ਦੇਣ ਦੇ ਚੱਕਰ 'ਚ।
ਕੀ ਕਹਿੰਦੇ ਨੇ ਹੁਣ?
ਆਂਦੇ ਦਰਖਾਸਤ ਦਿੱਤੀ, ਜ਼ਿਆਦਾ ਤੰਗੀ ਦੇ ਦਿੱਤੀ ਉਹਨਾਂ।
ਇਹ ਤੁਸੀਂ ਹੱਥ ਦੇ ਵਿੱਚ ਫਰਦ ਫੜੀ ਆ, ਸੁਣਨ ਚ ਆਇਆ ਕਿ ਤੁਹਾਨੂੰ ਤੁਹਾਡੇ ਫਾਦਰ ਸਾਹਿਬ ਨੇ ਕਿਸੇ ਕੋਲੋਂ ਗੋਦ ਲਿਆ ਸੀਗਾ, ਉਸ ਦੇ ਪਿੱਛੇ ਕੀ ਕਹਾਣੀ ਹੈਗੀ?
ਹਾਂਜੀ। ਹਾਂਜੀ, ਮੈਨੂੰ ਛੋਟੇ ਹੁੰਦੇ ਨੂੰ ਗੋਦ ਲਿਆ ਸੀ ਤੇ ਸਭ ਕੁਝ ਨਾਂ ਨੂੰ ਚੜਿਆ ਵਾ, ਤੇ ਫਿਰ ਵੀ ਆਂਦੇ ਨੇ ਕਿ ਹਿੱਸਾ ਨਹੀਂ ਦੇਣਾ।
ਹੂੰ ਹੂੰ ਅੱਛਾ,
ਹਾਂਜੀ।
ਹੁਣ ਜਿਹੜਾ ਫਰਦਾਂ ਦੇ ਵਿੱਚ ਤੁਹਾਡਾ ਨਾਮ ਬੋਲਦਾ, ਕੱਢੋ ਹੁਣ ਫਰਦਾਂ ਖੋਲੋ ਸਾਹਮਣੇ ਬਾਹਰ।
ਹਾਂਜੀ, ਆਹ ਫਰਦ ਦੇ ਵਿੱਚ ਪੂਰਾ ਨਾਂ ਬੋਲਦਾ ਜੇ।
ਕੀ ਨਾਮ ਆਪਣਾ ਦੱਸਿਆ?
ਵਿਕਰਮ ਸਿੰਘ, ਪੁੱਤਰ ਪੁੱਤਰ ਬਚਨ ਸਿੰਘ।
ਇਹ ਵਿਕਰਮ, ਹਾਂ। ਫਸਟ ਪੇਜ ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵਿਕਰਮ ਸਿੰਘ ਜਿਹੜਾ ਆ, ਪੁੱਤਰ ਬਚਨ ਸਿੰਘ, ਪੁੱਤਰ ਮੰਗਲ ਸਿੰਘ, ਇਹਨਾਂ ਦਾ ਨਾਮ ਜਿਹੜਾ ਆ ਜਿਹੜਾ ਆ ਫਰਦਾਂ ਦੇ ਉੱਪਰ ਵੀ ਨਾਮ ਚੜਿਆ ਆ, ਪਰ ਪ- ਇੱਕ ਭੈਣ ਜਿਹੜੀ ਆ ਧੱਕੇ ਦੇ ਨਾਲ ਜਿਹੜਾ ਜਬਰੀ ਆਪਣਾ ਹਿੱਸਾ ਜਿਹੜਾ ਆ ਆਪਣੇ ਭਰਾ ਦੇ ਕੋਲੋਂ ਮੰਗ ਰਹੀ ਆ, ਔਰ ਜਿੱਦਾਂ ਆਪਾਂ ਕਹਿ ਸਕਦੇ ਪੰਜਾਬੀ ਦੇ ਵਿੱਚ ਛਿੱਤਰ ਦੇ ਜ਼ੋਰ ਤੇ ਆਪਣੇ ਜਿਹੜੇ ਇਸ ਘਰ ਦੇ ਵਿੱਚ ਰਹਿ ਰਹੀ ਹੈ। ਇਸ ਨਾਮਾਂ ਦੇ ਵਿੱਚੋਂ ਕਿਹੜਾ ਭੈਣ ਆ ਜਿਹੜੀ ਤੁਹਾਡੇ ਜਿਹੜੀ ਆ ਖਿਲਾਫ ਚੱਲ ਰਹੀ ਆ?
ਇਹ ਰਾਜਵੀਰ ਕੌਰ।
ਰਾਜਵੀਰ ਕੌਰ, ਇੱਕ ਬਟਾ ਛੇ ਹਿੱਸਾ ਜਿਹੜੀ ਰਾਜਵੀਰ ਕੌਰ ਨੂੰ ਇੱਕ ਬਟਾ ਛੇ ਹਿੱਸਾ ਜਿਹੜਾ ਪੈਲੀ ਦੇ ਵਿੱਚੋਂ ਦੇ ਦਿੱਤਾ ਗਿਆ ਆ, ਪਰ ਜਿਹੜਾ ਇਸ ਘਰ ਆ, ਇਸ ਘਰ ਨੂੰ ਤੁਹਾਡੇ ਫਾਦਰ ਸਾਹਿਬ ਨੇ ਬਣਾਇਆ ਕਿ ਜਾਂ ਤੁਸੀਂ ਬਣਾਇਆ?
ਆ ਫਾਦਰ ਸਾਹਿਬ ਨੇ ਬਣਾਇਆ ਜੀ।
ਤੁਹਾਡੀ ਮਿਹਨਤ ਰਹੀ ਨਾਲ, ਪਰ ਫਿਰ ਹੁਣ ਕੀ, ਹੁਣ ਕਾਰਨ ਕੀ ਬਣਿਆ ਜਿਹੜੀ ਅੱਜ ਵੀਡੀਓ ਦੀ ਨੌਬਤ ਆ ਗਈ ਤੁਹਾਡੇ ਤੱਕ, ਕਾਰਨ ਕੀ ਬਣਿਆ?
ਹਾਂਜੀ। ਉਹ ਉਹ ਆਂਦੇ ਨੇ ਕਿ ਘਰ ਅਸੀਂ ਬਣਾਇਆ ਵਾ, ਤੂੰ ਕੁਛ ਨਹੀਂ ਕੀਤਾ।
ਹੂੰ ਕੋਈ ਲੜਾਈ ਝਗੜਾ ਵੀ ਹੋਇਆ?
ਹਾਂਜੀ। ਲੜਾਈ ਝਗੜਾ ਰੋਜ਼ ਹੀ ਹੁੰਦਾ ਵਾ।
ਹੱਥੀਂ ਪਏ ਕੋਈ ਨਾਲ?
ਹਾਂਜੀ, ਮੁ- ਮੁੰਡੇ ਨੂੰ ਕੁੱਟਦੇ, ਘਰ ਦੀ ਦੇ ਹੱਥੀਂ ਪਏ ਨੇ ਇੱਕ ਦੋ ਵਾਰੀ।
ਮੁੰਡੇ ਕਿਹੜੇ ਨੂੰ ਕੁੱਟਦੇ?
ਬੱਚੇ ਮੇਰੇ ਨੂੰ।
ਕਾਹਦੇ ਲਈ?
ਉਹ ਇਦਾਂ ਹੀ ਬੱਚਿਆਂ ਦੇ ਨਾਲ ਜੋ ਲੜ ਪੈਂਦਾ, ਫਿਰ ਹੱਥੀਂ ਪੈ ਜਾਂਦੇ ਨੇ, ਕੁੱਟ ਦਿੰਦੇ ਨੇ ਫੜ ਕੇ।
ਜਦੋਂ ਬੱਚੇ ਆਪਸ ਵਿੱਚ ਖੇਡਦੇ ਛਿੱਤਰ ਪਰੇਡ ਯਾਨੀ ਕਿ ਤੁਹਾਡੇ ਬੱਚੇ ਦੀ ਹੋ ਜਾਂਦੀ ਹੈ।
ਹਾਂਜੀ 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 ਹਾਂਜੀ।
ਸੋ ਭੈਣ ਜੀ ਨਾਲ ਵੀ ਗੱਲ ਕਰਦੇ ਹਾਂ ਕਿ ਕਾਰਨ ਕੀ ਅਕਸਰ ਬਣਦਾ। ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕੀ ਕਾਰਨ ਬਣਦਾ ਲੜਾਈ ਦਾ, ਕੀ ਕਾਰਨ ਬਣਦਾ ਤੁਹਾਡੇ ਨਾਲ?
ਸਤਿ ਸ਼੍ਰੀ ਲੜਾਈ ਵਿੱਚ ਇਹੀ ਆ ਕਿ ਜੇ ਮੈਂ ਬਾਥਰੂਮ 'ਚ ਜਾਂਦੀ ਆ ਤੇ ਬਾਥਰੂਮ 'ਚ ਮੈਨੂੰ ਜਾਣ ਨਹੀਂ ਦਿੰਦੇ। ਅੱਜ ਵੀ ਸਵੇਰੇ ਨਹੀਂ ਜਾਣ ਦਿੱਤਾ ਹੈਗਾ। ਕੱਲ੍ਹ ਮੁੰਡੇ ਨੂੰ ਖੜਿਆ, ਉਹਨਾਂ ਨੇ ਵੀ ਨਹੀਂ ਜਾਣ ਦਿੱਤਾ, ਬਾਹਰ ਕੱਢ ਦਿੱਤਾ ਹੈ ਵੀ ਬਾਥਰੂਮ ਤੁਸੀਂ ਨਹੀਂ ਵਰਤਣੇ।
ਹੂੰ ਤੇ ਰਸੋਈ 'ਚ ਵੀ ਮੈਂ ਦੇਖ ਰਿਹਾ ਕਿ ਚੁੱਲ੍ਹੇ ਦੋ ਦੋ ਰੱਖੇ ਹੋਏ ਨੇ।
ਹਾਂਜੀ, ਇੱਕ ਇਹਨਾਂ ਦਾ ਵਾ ਤੇ ਇੱਕ ਮੈਂ ਖੁਦ ਰੱਖਿਆ ਹੋਇਆ।
ਠੀਕ ਹੈ।
ਅਲੱਗ ਅਲੱਗ, ਹਾਂਜੀ।
ਤੇ ਰਸੋਈ 'ਚ ਵੀ ਤੁਹਾਨੂੰ ਫਿਰ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਰਸੋਈ 'ਚ ਖਾਣਾ ਬਣਾ ਲੈਂਦੀ ਹਾਂ, ਪਰ ਜ਼ਿਆਦਾਤਰ ਕੰਮ ਇੱਧਰ ਹੀ ਕਰੀਦਾ।
ਠੀਕ ਹੈ। ਇਹ ਇੱਕ ਘਰ ਦੇ ਵਿੱਚ ਡਬਲ ਪੋਰਸ਼ਨ ਆ?
ਹਾਂਜੀ, ਇੱਕ ਇੱਧਰ ਮੇਰੀ ਨਨਾਣ ਦਾ, ਦੂਸਰੀ ਦਾ ਉਹਨਾਂ ਦਾ ਬੇਟਾ ਬਾਹਰ ਗਿਆ ਹੋਇਆ ਤੇ ਇੱਕ ਇੱਧਰ ਆ।
ਠੀਕ ਹੈ। ਸੋ ਜਿਹੜਾ ਆ ਮਾਮਲਾ ਦੇਖਣ ਨੂੰ ਮਿਲ ਰਿਹਾ, ਬਹੁਤ ਹੀ ਅਜੀਬੋ ਗਰੀਬ ਜਿਹਾ ਮਾਮਲਾ, ਜਿਸ ਦੇ ਵਿੱਚ ਜਿਹੜਾ ਆ ਅਹ, ਇਹ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ ਕਿ ਰਜਿਸਟਰੀ ਨੂੰ ਲੈ ਕੇ ਜਿਹੜਾ ਆਪਣਾ ਮਾਤਾ ਦੇ ਹਿੱਸਾ ਲੈ ਕੇ ਜਿਹੜਾ ਉਸ ਦੇ ਸਬੰਧ ਦੇ ਵਿੱਚ ਜਿਹੜਾ ਵੀ ਬੋਲਚਾਲ ਹੋਇਆ ਵਾ। ਸੋ ਕਰਦੇ ਆ ਦੂਸਰਾ ਪੱਖ ਵੀ ਜਿਹੜਾ ਸਾਡੇ ਕੋਲ ਪਹੁੰਚ ਚੁੱਕਾ ਆ ਔਰ ਦੂਸਰੇ ਪੱਖ ਦੇ ਨਾਲ ਵੀ ਜਿਹੜੀ ਆ ਕਰਦੇ ਆ ਗੱਲਬਾਤ। ਪੱਖ ਦੇ ਨਾਲ ਮੌਜੂਦ ਆ ਮੁੰਡੇ ਦੀ ਭੈਣ ਯਾਨੀ ਕਿ ਰਾਜਵੀਰ ਕੌਰ, ਉਹਨਾਂ ਤੋਂ ਪੁੱਛ ਲਿਆ ਅਸਲ ਕਾਰਨ ਕੀ ਹੈ। ਭੈਣ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਕਾਰਨ ਕੀ ਬਣਿਆ ਤੁਸੀਂ ਅੱਜ ਇੱਥੇ ਜਿਹੜਾ ਆਣ ਕੇ ਮਤਲਬ ਇੱਥੇ ਹੱਲਾ ਗੁੱਲਾ ਹੋਇਆ ਕੱਲ, ਕੋਈ ਲੜਾਈ ਦਾ ਵੀ ਮਾਹੌਲ ਬਣਿਆ, ਤੇ ਕਾਰਨ ਕੀ ਹੈ?
ਕਾਰਨ ਵੀਰ ਜੀ ਹਾਂ ਹਾਂ ਕਾਰਨ ਕੀ ਹੋਇਆ ਕਿ ਇਹ ਮਾਤਾ ਨੂੰ ਕੋਈ ਨਹੀਂ ਸਾਂਭਦਾ।
ਹੂੰ
ਮੈਂ ਪਟਿਆਲੇ ਤੋਂ ਆ ਕੇ ਮੈਨੂੰ ਢਾਈ ਸਾਲ ਹੋ ਚੱਲਿਆ ਖੱਜਲ ਖਰਾਬ ਹੁੰਦੀ ਨੂੰ, ਤੇ ਮੈਂ ਮਾਂ ਸਾਂਭਣ ਡਈ ਆ। ਪਹਿਲੋਂ ਮੇਰਾ ਆਦਮੀ ਪਟਿਆਲੇ ਰਹਿਣ ਡਿਆ ਸੀਗਾ। ਇਹਨਾਂ ਨੇ ਮੇਰੀਆਂ ਨਨਾਨਾਂ ਨੂੰ ਫੋਨ ਕੀਤੇ ਨੇ ਵੀ ਇਹਦਾ ਇਹ ਇੱਥੇ ਕਿਸੇ ਬੰਦੇ ਦੇ ਨਾਲ ਰਲੀ ਜੇ, ਤੁਹਾਡੇ ਭਰਾ ਨੂੰ ਤਾਂ ਨਹੀਂ ਇੱਥੇ ਆਪਣੇ ਕੋਲ ਰੱਖਦੀ ਹੈਗੀ, ਇਹ ਰਲੀ ਜੇ ਇੱਥੇ ਕਿਸੇ ਬੰਦੇ ਦੇ ਨਾਲ। ਮੇਰਾ ਮੈਂ ਆਪਣਾ ਆਦਮੀ ਆਪਣੇ ਕੋਲ ਸੱਦ ਲਿਆ ਆ। ਇਹਨਾਂ ਨੇ ਕੱਲ ਇਹ ਵਹੁਟੀ ਆਈ ਏ ਇੱਥੇ ਬਾਥਰੂਮ ਦੇ ਵਿੱਚ, ਮੇਰੀ ਜਿੱਦ ਦੇ ਨਾਲ ਕਦੇ ਮੁੰਡੇ ਨੂੰ ਬਾਥਰੂਮ ਕਰਾਉਂਦੀ ਏ, ਕਦੇ ਮੈਨੂੰ ਛੇੜਾ ਛੇੜਦੀ ਏ। ਤੇ ਮੈਂ ਜਦੋਂ ਕਿਹਾ ਆ ਕਿ ਜਦੋਂ ਬਾਥਰੂਮ ਮੈਂ ਬਣਵਾਏ ਨੇ, ਮੈਂ ਨਹੀਂ ਵੜਨ ਦੇਣਾ। ਜਦੋਂ ਇਹਨਾਂ ਦੀਆਂ ਚੀਜ਼ਾਂ ਨੂੰ ਮੈਂ ਹੱਥ ਲਾਉਂਦੀ ਆ, ਇਹ ਮੇਰੀਆਂ ਇਹਨਾਂ ਦੇ ਜੇ ਮੈਂ ਕਿਤੇ ਕੜਾਈ ਦੇ ਵਿੱਚ ਸਬਜ਼ੀ ਪਾ ਦਾਂ, ਇਹ ਕੜਾਈ ਦੇ ਵਿੱਚੋਂ ਸਬਜ਼ੀ ਸਿੰਕ 'ਚ ਡੋਲ ਕੇ ਤੇ ਕੜਾਈ ਖਾਲੀ ਕਰਕੇ ਲੈ ਜਾਂਦੀਆਂ ਨੇ।
ਹੂੰ
ਇਹ ਮੈਨੂੰ ਕਹਿ ਵੀ ਤੇ ਸਕਦੀਆਂ ਨੇ ਨਾ ਵੀ ਆਪਣੀ ਸਬਜ਼ੀ ਕੱਢ ਲੈ ਹੋਰ ਕਿਸੇ ਭਾਂਡੇ ਦੇ ਵਿੱਚ। ਹੈਂ, ਜਦੋਂ ਮੈਂ ਸੀਟ ਲਵਾਈ ਹੈ, ਮੈਂ ਆਪਣੀ ਮਾਂ ਕਰਕੇ ਬਾਥਰੂਮ ਤਿਆਰ ਕਰਵਾਏ ਨੇ, ਫਿਰ ਮੈਂ ਵੀ ਬਾਥਰੂਮਾਂ 'ਚ ਕਿਉਂ ਵੜਨ ਦਿਆਂ?
ਤੁਹਾਡਾ ਪਿੰਡ ਕਿਹੜਾ ਸੀ?
ਮੇਰਾ ਪਿੰਡ ਰਾਈ ਮਾਜਰਾ, ਜ਼ਿਲ੍ਹਾ ਪਟਿਆਲਾ।
ਪਟਿਆਲੇ ਚ।
ਹਾਂਜੀ।
ਤੇ ਕੀ ਨੌਬਤ ਪੈ ਗਈ? ਮੁੰਡਾ ਕਹਿ ਰਿਹਾ ਮੁੰਡਾ ਕਹਿ ਰਿਹਾ ਕਿ ਮੈਂ ਮਾਤਾ ਨੂੰ ਸਾਂਭਦਾ ਵਾਂ, ਬਿਲਕੁਲ ਪੂਰੀ ਜਿਹੜੀ ਹੈ ਦੇਖਭਾਲ ਕਰਦਾ ਹਾਂ।
ਨੌਬਤ ਤੇ ਕੋਈ ਨਹੀਂ ਸਾਂਭਦਾ ਜੀ। ਮਾਤਾ ਦੀਆਂ ਰਿਪੋਰਟਾਂ ਲਿਆਓ, ਮਾਤਾ ਨੂੰ ਕੁੱਟਿਆ ਇਹਨਾਂ ਨੇ। ਸਾਨੂੰ ਕਿਸੇ ਨੇ ਪਿੰਡ 'ਚੋਂ ਫੋਨ ਕੀਤਾ ਵੀ ਤੁਹਾਡੀ ਮਾਂ ਨੂੰ ਕੁੱਟਦੇ ਜੇ।
ਹੂੰ
ਮੈਂ ਫੇਰ ਆਪਣੀ ਮਾਂ ਦੇ ਕੋਲ ਆ ਕੇ ਤੇ ਰਹੀ ਆ। ਮੈਂ ਮਾਂ ਨੂੰ ਅੱਠ ਮਹੀਨੇ ਉੱਥੇ ਖੜਿਆ ਆ। ਇਹ ਬੀਬੀ ਰਾਣੀ ਉੱਥੇ ਫੋਨ ਕਰਕੇ ਸਾਨੂੰ ਪੁਲਿਸ ਦੀਆਂ ਧਮਕੀਆਂ ਦੇ ਦੇ ਕੇ ਮਾਂ ਦਾ ਬੀਪੀ ਹਾਈ ਹੋ ਗਿਆ, ਸ਼ੂਗਰ ਹਾਈ ਹੋ ਗਈ, ਮਾਂ ਨੂੰ ਅਟੈਕ ਹੋ ਗਿਆ। ਮੈਂ ਫੇਰ ਆ ਕੇ ਭੈਣੀ ਗੁਰੂ ਰਾਮਦਾਸ ਹਸਪੀਟਲ ਦਾਖਲ ਕਰਵਾਈ ਹੈ ਕਿ ਜੇ ਮਾਂ ਮੇਰੇ ਕੋਲੋਂ ਕੁਝ ਹੋ ਗਿਆ, ਇਹਨਾਂ ਨੇ ਕਹਿਣਾ ਇਹਨੇ ਕੋਲ ਖੜ ਕੇ ਮਾਂ ਮਾਰ ਦਿੱਤੀ ਹੈ। ਮਾਂ ਹੁਣ ਕਹਿੰਦੀ ਹੈ ਵੀ ਮੈਂ ਆਪਣੇ ਘਰ ਚੋਂ ਕਿਤੇ ਨਹੀਂ ਜਾਣਾ, ਮੈਨੂੰ ਜਿੰਨੇ ਸਾਂਭਣਾ ਮੈਨੂੰ ਇੱਥੇ ਸਾਂਭੇ। ਜਦੋਂ ਇਹ ਸਾਂਭਦੇ ਨੇ, ਮੈਂ ਆਪਣੀ ਮਾਂ ਦੇ ਢਾਈ ਸਾਲ ਹੋ ਚੱਲਿਆ ਮੈਨੂੰ ਸਾਂਭਦੀ ਨੂੰ, ਕਦੇ ਮੈਨੂੰ ਇਹ ਡਰਾਵੇ ਦਿੰਦੀ ਆ, ਤੈਨੂੰ ਇਹਦੀ ਪਿਲਸਨ ਨਹੀਂ ਖਾਣ ਦੇਣੀ, ਤੈਨੂੰ ਇਹਦੇ ਹਿੱਸੇ ਦੀ ਪੈਲੀ ਚੋਂ ਹਿੱਸ ਆਮਦਨ ਨਹੀਂ ਲੈਣ ਦੇਣੀ। ਪੁੱਛੋ ਮੈਂ ਮਾਂ ਦਾ ਅੰਗੂਠਾ ਲਵਾ ਲਿਆ ਹੈ?
ਨਹੀਂ, ਅੱਜ ਉਹਨਾਂ ਦਾ ਆਰੋਪ ਆ ਕਿ ਤੁਸੀਂ ਰਜਿਸਟਰੀ ਕਰਾਉਣ ਗਏ ਸੀ ਮਾਂ ਦੇ ਹਿੱਸੇ ਦੀ ਆਪਣੇ ਨਾਲ।
ਇਹ ਚ- ਇਹਨਾਂ ਨੂੰ ਆਖੋ ਚਲੋ ਉੱਥੇ। ਇਹਨਾਂ ਨੇ ਜੇ ਸਾਨੂੰ ਤਹਿਸੀਲ ਦੇ ਲਾਗੇ ਜਾਂ ਵੇਖਿਆ ਕਿਤੇ ਵੇਖਿਆ, ਮੈਂ ਵੀ ਦਰਖਾਸਤ ਦੇ ਕੇ ਆਈ ਹਾਂ ਥਾਣੇ ਮਾਂ ਦੀ।
ਹੂੰ
ਹੈ, ਸਵੇਰ ਦੀ ਮੇਰੀ ਮਾਂ ਦੀ ਸ਼ੂਗਰ ਦੀ ਦਵਾਈ ਮੁੱਕੀ, ਮੈਂ ਤੇ ਭੈਣੀਆਂ ਤੋਂ ਤੁਰੀ ਆਉਣ ਡਈ ਹਾਂ।
ਠੀਕ ਹੈ।
ਹੈ।
ਪਰ ਇਹਨਾਂ ਦਾ ਕਹਿਣਾ ਇੱਕ, ਸੁਣੋ ਮੇਰੀ ਬੇਨਤੀ, ਇਹਨਾਂ ਦਾ ਕਹਿਣਾ,
ਤੇ ਇਹ ਜਦੋਂ ਇਹ ਪੈਂਦੀ ਹੈ, ਇਹ ਪੈਂਦੀ ਹੈ, ਮਾਂ ਨੂੰ ਕੁੱਟਦੀਆਂ ਨੇ। ਮੇਰਾ ਰਹਿਣ ਦਾ ਵੱਡਾ ਕਾਰਨ ਵੀਰ ਜੀ ਸੁਣੋ, ਮੇਰਾ ਵੱਡਾ ਕਾਰਨ ਇਹੋ ਹੀ ਹੈ, ਮੇਰੀ ਮਾਂ ਨੂੰ ਮਾਰਿਆ ਜਾਂਦਾ ਹੈ।
ਪਰ ਉਹਨਾਂ ਦਾ ਕਹਿਣਾ ਹੈ ਕਿ ਇਹ ਪੈਸੇ ਦੇ ਲਾਲਚ ਨੂੰ ਜਾਂ ਪ੍ਰਾਪਰਟੀ ਦੇ ਲਾਲਚ ਨੂੰ ਜਿਹੜਾ ਆ ਇਹ ਪਟਿਆਲੇ ਤੋਂ ਆਣ ਕੇ ਮੇਰੇ ਘਰ ਦੇ ਉੱਪਰ ਕਬਜ਼ਾ ਕਰ ਰਹੇ ਨੇ।
ਹੂੰ
ਤੁਹਾਡੇ ਭਰਾ ਦਾ ਕਹਿਣਾ, ਤੁਹਾਡੇ ਭਰਾ ਦਾ ਕਹਿਣਾ।
ਇਹਦਾ ਕਾਹਦਾ ਕਬਜ਼ਾ? ਇੱਥੇ ਸਾਰਾ ਪਿੰਡ ਇਕੱਠਾ ਕਰੋ। ਮੈਂ ਚੌਦਾਂ ਸਾਲ ਮੈਂ ਸਿੰਗਾਪੁਰ 'ਚ ਲੋਕਾਂ ਦੇ ਘਰ ਭਾਂਡੇ ਮਾਂਜ ਮਾਂਜ ਕੇ ਘਰ ਬਣਾਇਆ ਆ।
ਹੂੰ
ਇੱਥੇ ਸਾਰਾ ਪਿੰਡ ਇਕੱਠਾ ਕਰੋ, ਇਹ ਘਰ ਕਿੰਨੇ ਬਣਾਇਆ ਆ?
ਹੂੰ
ਹੈਂ, ਮੈਂ ਚੌਦਾਂ ਸਾਲ ਸਿੰਗਾਪੁਰ ਦੇ ਵਿੱਚ ਮੈਂ ਆਪਣੇ EMPLOYER ਦੇ ਨਾਲ ਤੁਹਾਡੀ ਗੱਲ ਕਰਾ ਦੇਣੀ ਹੈ, ਜਿੰਨਾ ਜਿੰਨਾ ਘਰਾਂ 'ਚ ਮੈਂ ਕੰਮ ਕੀਤੇ ਨੇ।
ਠੀਕ।
ਹੈਂ, ਜਦੋਂ ਮੈਂ ਆਪਣੇ, ਮੈਨੂੰ ਇੱਥੋਂ ਇਹਨੇ ਦਾਜ ਨਹੀਂ ਦਿੱਤਾ, ਮੈਨੂੰ ਇੱਥੋਂ ਇਹਨੇ ਕੁਛ ਨਹੀਂ ਦਿੱਤਾ, ਮੈਨੂੰ ਖਾਲੀ ਇੱਥੋਂ ਤੋਰ ਦਿੱਤਾ ਆ। ਅੱਜ ਮੇਰਾ ਵੀ ਤਾਂ ਕੁਛ ਬਣਦਾ। ਮੇਰੇ ਨਾਲ ਦੇ ਜਿਹੜੇ ਬੱਚੇ ਨੇ ਉਹ ਆਪਣੇ ਬੱਚੇ ਵਿਆਹੁਣ ਡਏ ਨੇ। ਮੇਰੀਆਂ ਧੀਆਂ ਹੁਣੇ ਕਲਾਸਾਂ ਤੋਂ ਆ ਜਾਣੀਆਂ ਨੇ, ਮੇਰੀਆਂ ਧੀਆਂ ਏਡੀਆਂ ਏਡੀਆਂ ਨੇ।
ਹੂੰ
ਮੇਰਾ ਸਤਾਰਾਂ ਸਾਲ ਮੈਂ ਆਪਣਾ ਵਿਆਹ ਲੇਟ ਕਰਾਇਆ ਆਹ ਘਰ ਬਣਾਉਣ ਕਰਕੇ।
ਹੂੰ
ਹੈਂ, ਅੱਜ ਤੁਸੀਂ ਮੇਰਾ ਧੌਲਾ ਝਾਟਾ ਵੇਖੋ, ਮੇਰੇ ਮੇਰੇ ਜਿਹੜੀਆਂ ਕਲਾਸ ਫੈਲੋ ਨੇ ਉਹਨਾਂ ਨੇ ਬੱਚੇ ਵਿਆਹ ਲਏ ਨੇ।
ਹੂੰ
ਮੇਰੀਆਂ ਬੱਚੀਆਂ ਇੱਕ ਯੂ ਕੇ ਜੀ ਚ ਤੇ ਇੱਕ ਫਸਟ ਚ ਆ, ਹੁਣੇ ਸਕੂਲੋਂ ਆ ਜਾਂਦੀਆਂ ਨੇ।
ਇਹ ਕੀ ਪ੍ਰੋਬਲਮ ਮਤਾ, ਕੀ ਦਿੱਕਤ ਕੀ ਆ ਰਹੀ ਤੁਹਾਨੂੰ?
ਦਿੱਕਤ ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਦੋ ਸਾਲ ਹੋ ਗਿਆ ਉੱਥੇ ਸੁੱਟ ਸੁੱਟ ਇੱਥੇ ਸੁੱਟ ਸੁੱਟ ਮਾਰ ਕੇ।
ਹੂੰ
ਮੈਂ ਤੁਹਾਨੂੰ ਭੈਣੀਆਂ ਤੋਂ ਆਪਣੀਆਂ ਰਿਪੋਰਟਾਂ ਵੀ ਲਿਆ ਦੇਣੀਆਂ ਨੇ ਭੈਣੀਆਂ ਤੋਂ।
ਹੂੰ
ਮੈਂ ਤੇ ਅੱਜ ਹੀ ਇਹਨੂੰ ਆਂਦੀ ਸਾਂ, ਰਾਜਵੀਰ ਮੇਰੀਆਂ ਰਿਪੋਰਟਾਂ ਡਾਕਟਰ ਕੋਲ ਲੈ ਆਓ, ਮੇਰੀਆਂ ਰਿਪੋਰਟਾਂ ਬਣੀਆਂ ਨੇ ਇਰਾਦਾ ਕਤਲ ਦਾ।
ਹੂੰ ਠੀਕ ਹੈ ਜੀ।
ਹਾਂਜੀ, ਮੈਨੂੰ ਨੌ ਮਹੀਨੇ ਇਹਨੇ ਰੱਖਿਆ। ਮੈਂ ਕਿਹਾ ਪੁੱਤ ਪੁਲਿਸ ਦੀਆਂ ਧਮਕੀਆਂ ਦਿੰਦੀ ਆ, ਕਿਤੇ ਉਹ ਨਾ ਹੋਵੇ ਮੈਂ ਇੱਥੇ ਮੁੱਕ ਜਾਂ ਤੇ ਤੇਰੇ ਤੇ ਪਰਚਾ ਹੋ ਜੇ।
ਹੂੰ
ਮੈਂ ਡਰਦੀ ਇਹਨੂੰ ਕੱਢ ਲਈ ਆ, ਢਾਈ ਸਾਲ ਹੋ ਗਿਆ ਆ।
ਮੈਂ ਅੱਠ ਮਹੀਨੇ ਵੀਰ ਜੀ, ਮੈਂ ਅੱਠ ਮਹੀਨੇ ਪਟਿਆਲੇ ਰੱਖਿਆ ਆਪਣੇ ਕੋਲ ਮੇਰੇ।
ਸੋ ਇਹ ਕੋਠੇ ਕੋਠੇ ਇੱਧਰ ਨੂੰ ਟੱਪ ਕੇ ਆ ਗਏ ਨਾ ਕਿਸ ਤਰ੍ਹਾਂ ਇੱਧਰ ਆਣ ਕੇ ਬਚਾ ਦਿੱਤਾ।
ਇਹਨਾਂ ਨੂੰ ਦਾਖਲ ਕਰਾਓ ਤੁਸੀਂ ਹਸਪਤਾਲ, ਦਾਖਲ ਕਰਾਓ ਇਹਨੂੰ।
ਮੇਰਾ ਵੀਰ ਜੀ ਵੇਖ ਲਓ, ਜਦੋਂ ਵੀਡੀਓ ਬਣਾ ਰੋਜ਼ ਹੀ ਮਾਰਦੇ ਇਹਨੂੰ ਆਣ ਕੇ।
ਇਹ ਭਾਈ ਤੁਹਾਡਾ ਕਰਦੇ ਪੱਕਾ ਇਲਾਜ ਕੋਈ।
ਮੈਂ ਪਰਸੋਂ ਦੀ ਆਣ ਕੇ ਬੈਠੀ, ਰੋਜ਼ ਮੇਰੀ ਭੈਣ ਨੂੰ ਆਂਦੇ ਮੇਰੇ ਹੁੰਦਿਆਂ ਮਾਰਦੇ ਆ ਤੇ ਮੈਂ ਕੀ ਕਰਾਂ?
ਤੁਸੀਂ ਫਿਰ ਉਹਨੂੰ ਦਾਖਲ ਕਰਾਓ ਨਾ, ਜਿਹੜਾ ਪੱਕਾ ਇਲਾਜ ਹੋਊਗਾ ਇਹਨਾਂ ਦਾ।
ਉੱਠ ਕੇ ਭਾਲੋ, ਲੰਮੇ ਨਾ ਪਾਓ, ਭਾਲੋ ਇਹਨਾਂ ਨੂੰ ਉੱਠ ਕੇ। ਹਾਂਜੀ ਹਾਂਜੀ। ਫੈਮਿਲੀ ਦੇ ਨਾਲ ਗੱਲਬਾਤ ਕਰਦੇ ਆ ਜਸਵੀਰ ਕੌਰ ਜੀ ਦੇ ਨਾਲ, ਜਿਹੜੀ ਅੱਜ ਦੁਬਾਰਾ ਲੜਾਈ ਹੋਈ ਹੈ ਉਸ ਦਾ ਕਾਰਨ ਕੀ ਬਣਿਆ? ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਕਾਰਨ ਕੀ ਬਣਿਆ ਯਾਰ, ਅੱਜ ਸਵੇਰੇ ਫੇਰ ਤੋਂ ਲੜਾਈ ਹੋ ਗਈ ਤੁਹਾਡੀ?
ਸਵੇਰੇ ਹੀ ਵੀ ਤੜਕੇ ਤੇ ਮੈਂ ਤੜਕੇ ਉੱਠਦੀ ਹੁੰਦੀ ਤੇ ਨਿਤਨੇਮ ਕਰਦੀ ਆ, ਤੇ ਮੈਂ ਉੱਠ ਕੇ ਤੇ ਸਵੇਰੇ ਬਾਥਰੂਮ ਗਈ ਆਪਣੀ, ਫਿਰ ਗੀਜ਼ਰ ਛੱਡਿਆ ਵੀ ਨਾ ਇਸ਼ਨਾਨ ਕਰਦੀ ਆ।
ਹੂੰ ਹੂੰ
ਇਹਨਾਂ ਨੇ ਉੱਠ ਕੇ ਮੇਰੇ ਵੀ ਬਦ ਦਵਾਈਆਂ ਜੀਆਂ ਤੇ ਮੈਨੂੰ ਗਾਲਾਂ ਕੱਢਣ ਲੱਗ ਪਏ, ਲਾਈਟ ਕਿਉਂ ਜਗਾਈ, ਤੂੰ ਇੱਥੇ ਕਿਉਂ ਵੜੀ ਆਂ?
ਹੂੰ
ਤੇ ਬਾਅਦ ਵਿੱਚ ਮੈਂ ਆ ਗਈ, ਮੈਂ ਤੇ ਹੁਣ ਨਹਾਤੀ ਅੱਠ ਵਜੇ ਨਾ ਫਿਰ ਭੈਣ ਆਪਣੀ ਦੇ ਬਾਥਰੂਮ 'ਚ।
ਹੂੰ ਹੂੰ
ਬਾਹਰ ਇਹ- ਇਹਨਾਂ ਨੂੰ ਬਾਹਰ ਇਹ ਇਹ ਪਹਿਲਾਂ ਮੇਰੇ ਇਹ ਆਈ ਆ ਕੱਲ, ਇਹ ਜਿਹੜੀ ਹੈਗੀ ਆ ਇਹਦੀ ਘਰ ਦੀ ਡੱਲੇ ਵਾਲੇ ਤੋਂ, ਹੁਣ ਮੈਂ ਨਾ ਤੇ ਹੁਣ ਮੈਨੂੰ ਕੀ ਦੱਸਾਂ ਮੈਂ ਇਹਦਾ।
ਹੂੰ
ਤੇ ਇਹ- ਜਸਬੀਰ ਕੌਰ।
ਹੂੰ।
ਇਹ ਆਈ ਹੈ ਤੇ ਇਹਨੇ ਆਉਂਦਿਆਂ ਹੀ ਲਲਕਾਰਾ ਮਾਰਿਆ ਵਾ।
ਹੂੰ।
ਲਲਕਾਰਾ ਮਾਰ ਕੇ ਤੇ ਮੇਰੀ ਭੈਣ ਨੂੰ ਪਹਿਲੋਂ ਵੀ ਆਂਦੀ ਨਿਕਲ ਬਾਹਰ।
ਹੂੰ।
ਮੇਰੀ ਭੈਣ ਨੇ ਦਵਾ ਦਾ ਵੀਡੀਓ ਬਣਾਉਣੀ ਸ਼ੁਰੂ ਕੀਤੀ। ਫਿਰ ਇਹਦੇ ਹੱਥੀਂ ਮਤਲਬ ਕਿ ਪੈਨ ਪਈ ਪਈ ਆ ਤੇ ਕੱਪੜੇ ਪਾੜੇ ਆ ਤੇ ਗਲੇ ਨੂੰ ਪਈ ਆ, ਜਿਹੜੀ ਜਾਨੀ ਕਿ ਵੀਡੀਓ ਬਣੀ।
ਹੂੰ। ਹੂੰ।
ਫਿਰ ਇਹਦਾ ਜਦੋਂ ਘਰ ਵਾਲਾ ਤੇ ਜਿਹੜਾ ਦੂਜਾ ਸੁਰਿੰਦਰ ਸਿੰਘ ਆ, ਰਾਈ ਮਾਜਰਾ ਤੋਂ ਰਹਿੰਦਾ ਵਾ, ਪਟਿਆਲੇ ਜ਼ਿਲ੍ਹੇ ਤੋਂ, ਪਟਿਆਲੇ ਜ਼ਿਲ੍ਹੇ 'ਚ।
ਥੋੜੇ ਦੇਰ ਅੱਛਾ।
ਫਿਰ ਇਹਨਾਂ ਨੇ ਆਣ ਕੇ ਤੇ ਦੋਵਾਂ ਜਾਣਿਆਂ ਨੇ ਤੇ ਤੇ ਦੋ ਜਣੀਆਂ ਇਹ ਹੋ ਗਈਆਂ ਤੇ ਪੰਜਵੀਂ ਮਾਂ ਹੋ ਗਈ।
ਹੂੰ।
ਇਹਨਾਂ ਆਣ ਕੇ ਤੇ ਫਿਰ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਹੱਥੀਂ ਪੈਣ ਦੀ, ਮਾਰਨ ਮਾਰਨ ਪੈ ਗਏ ਆ ਤੇ ਨਿਕਲ ਬਾਹਰ ਪਹਿਲਾਂ ਪੈ।
ਹੂੰ।
ਫਿਰ ਅਸੀਂ ਦਵਾ ਦਾ ਵੀਡੀਓ ਬਣਾਉਣ ਲੱਗੇ। ਫਿਰ ਇਹਦੇ ਕੈਮਰੇ ਖੋਲਣ, ਮਤਲਬ ਅਮ ਜਿਹੜਾ ਫੋਨ ਸੀ ਇਹਨੂੰ ਖੋਹਣ ਦੀ ਕੋਠੇ ਤੱਕ ਚੜੇ ਆ ਤੇ ਮੈਂ ਇਹਨੂੰ ਲ- ਬਚਾ ਕੇ ਤੇ ਆਈ ਆ।
ਹੂੰ।
ਮੈਂ ਇਹਨੂੰ ਬਚਾ ਕੇ ਤੇ ਕਿਸੇ ਦੇ ਘਰ ਲੈ ਕੇ ਇੱਥੇ ਵੀ ਬਹਿ ਗਈ ਆ।
ਅੱਛਾ।
ਮਾਰਦੇ ਆਂਦੇ ਨਿਕਲ, ਤੁਸੀਂ ਇੱਥੇ ਵੜੋ ਸਹੀ, ਤੁਹਾਨੂੰ ਇੱਥੇ ਵੱਢ ਕੇ ਜਾਣਾ ਵਾ, ਮਾਰ ਕੇ ਜਾਣਾ, ਜਾਨੀ ਕਿ ਜਿਹੜੀ ਸਾਡੇ ਕੋਲ ਵੀਡੀਓ ਵੀ ਮੌਜੂਦ ਆ।
ਹੂੰ। ਠੀਕ ਹੈ ਜੀ। ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕੀ ਨਾਮ ਆਪਣਾ ਜੀ?
ਮੇਰਾ ਅਮਰਿੰਦਰ ਸਿੰਘ ਹੈ ਜੀ।
ਸਰ, ਇਹ ਜਿਹੜੇ ਪੇਸ਼ੈਂਟ ਆਪਣੇ ਕੋਲ ਦਾਖਲ ਹੋਏ ਆ, ਕੀ ਸੱਟ ਲੱਗੀ ਇਹਨਾਂ ਦੇ, ਕਿੰਨੀ?
ਦੇਖੋ, ਸਾਡੇ ਕੋਲ ਹਜੇ ਆਏ ਨੇ, ਮੈਂ ਇਹਨਾਂ ਦੀ ਰਸੀਦ ਵਗੈਰਾ ਕਟਾਈ ਹੈ ਹਜੇ ਤੇ ਹੁਣ ਇਹਨਾਂ ਨੂੰ ਐਗਜ਼ਾਮੀਨੇਸ਼ਨ ਕੀਤਾ ਜਾਏਗਾ।
ਹੂੰ।
ਜਿੱਥੇ ਵੀ ਉਹਨਾਂ ਦੇ ਜ਼ਿਆਦਾ ਦਰਦ ਆ ਜਾਂ ਜ਼ਿਆਦਾ ਉਹਨਾਂ ਨੂੰ ਕੋਈ ਕਿਤੇ ਨਿਸ਼ਾਨ ਨਜ਼ਰ ਆਇਆ ਸੱਟ ਦਾ, ਉਹਨੂੰ ਅਸੀਂ ਅੰਡਰ ਐਕਸ-ਰੇ ਆਬਜ਼ਰਵੇਸ਼ਨ ਰੱਖਾਂਗੇ।
ਹੂੰ। ਠੀਕ ਹੈ।
ਹਾਂਜੀ, ਬਾਕੀ ਪਰ ਹਾਂਜੀ ਤੇ
ਦੂਸਰੀ ਧਿਰ ਵੀ ਹੈ ਜੀ ਦਾਖਲ ਹੋਣ?
ਹਾਂਜੀ, ਉਹ ਵੀ ਆਏ ਨੇ।
ਉਹਨਾਂ ਦੇ ਕੋਲ ਲੱਗੀ ਸੱਟ?
ਨਹੀਂ, ਹਜੇ ਮੈਂ ਐਗਜ਼ਾਮਿਨ ਕਰਨਾ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਭੈਣ ਜੀ, ਕੀ ਨਾਮ ਆ ਆਪਣਾ?
ਸਰ, ਇੱਕ ਤੇ ਆ ਮੇਰੇ ਸਿਰ 'ਚ ਲੱਗੀ ਜੇ, ਬਾਕੀ ਆ ਮੇਰੇ ਲਾਹ ਮਾਰਿਆ ਨੇ।
ਹਾਂਜੀ। ਕਿਹਨਾਂ ਵੱਲੋਂ ਲਗਾਈ ਗਈ ਸੱਟ?
ਸਰ, ਜਸਵੀਰ ਕੌਰ, ਕੁਲਦੀਪ ਕੌਰ, ਬਿਕਰਮਜੀਤ ਸਿੰਘ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਅਮ ਸਰ, ਬਸ ਮੈਨੂੰ ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ, ਮੇਰਾ ਕਸੂਰ ਕੋਈ ਨਹੀਂ ਹੈਗਾ ਸਰ।
ਠੀਕ ਹੈ ਜੀ, ਧੰਨਵਾਦ।
ਮੈਂ ਤਾਂ ਆ ਗਈ, ਉਹਨੂੰ ਫੋਟੋ ਮਾਰਨ ਪੈਂਦਾ। ਆ ਤੂੰ ਆ ਤੂੰ ਆ ਬਣਾ ਹੁਣ ਤੇਰੀ ਵੀਡੀਓ। ਹੁਣ ਤੇ ਮਰ ਜਾ, ਤੈਨੂੰ ਮਾਰ ਦੂੰਗੀ ਕੰਜਰਾ, ਤੈਨੂੰ ਕੰਜਰਾ, ਤੈਨੂੰ ਮਾਰ ਦੂੰਗੀ। ਆ ਤੈਨੂੰ ਮੈਂ ਆ ਆ ਤੈਨੂੰ ਸਵੇਰ ਦੇ ਚੁੱਪ ਕੀਤੀ। ਆ ਇੱਧਰ ਆ ਤੂੰ, ਆ ਆ ਤੂੰ, ਆ ਜਰਾ ਕੁ ਆ ਆ ਤੂੰ ਆ। ਹੁਣ ਤੇਰੀਆਂ ਹੁਣ ਮੈਂ ਬਣਾਵਾਂ। ਆ ਆ ਤੂੰ ਹੁਣ ਆ ਜਰਾ ਕੁ ਆ ਆ ਆ ਤੂੰ ਆ ਜਰਾ ਆ ਜਰਾ ਕੁ ਤੂੰ ਹੁਣ।
ਪੈ ਮੇਰੇ ਹੱਥੀਂ ਲੈ ਪੈ ਜਾ, ਆ ਜਾ। ਹੈ ਮੈਨੂੰ ਕੀ ਲੋੜ ਹੈ?
ਹਾਂ, ਇਹ ਨਹੀਂ, ਤੁਸੀਂ ਮੇਰਾ ਬਾਲਟਾ ਸਵੇਰੇ ਆਪਣਾ ਹੀ ਤੁਹਾਡਾ, ਤੁਸੀਂ ਮੈਨੂੰ ਮੂੰਹ ਨਾ ਕਹਿੰਦੇ ਨਾ।
ਫੜੀ ਲੈ, ਫੜੀ ਇਹਨੂੰ, ਆ ਫੜੀ ਇਹਨੂੰ, ਨਾਲੇ ਗੱਲ ਪੈਂਦੀ। ਫੜੀ ਇਹਨੂੰ, ਫੜੀ ਇਹਨੂੰ, ਫੜੀ ਇਹਨੂੰ, ਫੜੀ ਇਹਨੂੰ। ਆ ਇਹਨੂੰ ਮੈਂ ਦੱਸਾਂ, ਆ ਮੇਰੇ ਅੱਗੇ ਝੱਗਾ ਆਪੇ ਪਾੜ ਲਿਆ ਆ, ਆ ਝੱਗਾ।